ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਗਤਾ ਭਾਈ ਕਾ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਹੈ। ਬਾਜੇਖਾਨੇ ਤੋਂ ਬਰਨਾਲੇ ਵਾਲੀ ਮੇਨ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਦੂਜੇ ਪਾਸੇ ਇਹਨੂੰ ਸੜਕ ਲੱਗਦੀ ਹੈ ਦੋਸਤੋ, ਜਿਹੜੀ ਬਾਘੇ ਪੁਰਾਣੇ ਤੋਂ ਆਉਂਦੀ ਹੈ ਤੇ ਭਗਤੇ ਵਿੱਚ ਦੀ ਅੱਗੇ ਭੁੱਚੋ ਨੂੰ ਲੰਘ ਜਾਂਦੀ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਜੀ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇਹਨਾਂ ਕੋਲੇ ਗਾਵਾਂ ਤੇ ਕੁਛ ਮੱਝਾਂ ਜਿਹੜੀਆਂ ਉਹ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ, ਘਰੇ ਰੱਖੀਆਂ ਹੋਈਆਂ। ਮੇਨ ਕੰਮ ਖੇਤੀਬਾੜੀ ਤੇ ਨਾਲ ਦੁੱਧ ਤੇ ਲੱਗੇ ਹੋਏ ਆ ਪਸ਼ੂ। ਇਹਨਾਂ ਦੇ ਵਿੱਚੋਂ ਅੱਜ ਇਹਨਾਂ ਨੇ ਇੱਕ ਸਾਹਮਣੀ ਝੋਟੀ ਵਿਕਾਊ ਕੀਤੀ ਹੈ। ਡਿਟੇਲ ਤਾਂ ਆਪਾਂ ਬਾਈ ਤੋਂ ਪੁੱਛ ਲੈਣੀ ਆ, ਪਰ ਜੋ ਵੈਸੇ ਗੱਲਾਂ ਬਾਤਾਂ ਵੀਰ ਨਾਲ ਹੋਈਆਂ ਤਾਂ ਪਤਾ ਲੱਗਾ ਵੀ ਹਰਿਆਣੇ ਦੇ ਵਿੱਚੋਂ ਇਹ ਦੋ ਝੋਟੀਆਂ ਲੈ ਕੇ ਆਏ ਸੀ ਦੁੱਧ ਵਾਸਤੇ। ਅੱਜ ਇਹਨਾਂ ਨੇ ਇੱਕ ਇਹ ਝੋਟੀ ਜਿਹੜੀ ਸਾਹਮਣੇ ਹੁਣ ਆਪਦਾ ਜੁਗਾਲੀ ਕਰ ਰਹੀ ਹੈ, ਗਾਲਾ ਕਰੀ ਜਾਂਦੀ ਹੈ, ਇਹ ਫੋਰ ਸੇਲ ਹੈ, ਇਹ ਵਿਕਾਊ ਕੀਤੀ ਹੋਈ ਹੈ। ਸੋ ਡਿਟੇਲ ਪੁੱਛ ਲਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਆ ਜਾਊ ਤਾਂ ਆ ਕੇ ਤਸੱਲੀ ਕਰਿਓ, ਕਿਉਂਕਿ ਚੰਗੇ ਦੁੱਧ ਵਾਲੀ ਚੰਗੀ ਝੋਟੀ ਹੈ ਤੇ ਉਸੇ ਹਿਸਾਬ ਤੇ ਇਹਦੀ ਕੀਮਤ ਹੋਊਗੀ। ਉਨਾ ਹੀ ਜ਼ਿਆਦਾ ਜ਼ਰੂਰੀ ਹੋ ਜਾਂਦਾ ਵੀ ਤੁਸੀਂ ਆਪਦੀ ਸਮਝ ਵਰਤੋ ਤੇ ਤਸੱਲੀ ਵੀ ਕਰੋ। ਆਓ ਡਿਟੇਲ ਬਾਈ ਤੋਂ ਪੁੱਛੀਏ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਆਪਣਾ ਦੱਸ ਦਿਓ ਵੀਰੇ।
ਨਾਮ ਰਵਿੰਦਰ ਆ ਜੀ ਮੇਰਾ।
ਰਵਿੰਦਰ ਬਾਈ, ਅੱਜ ਆਪਾਂ ਇੱਕ ਝੋਟੀ ਵੇਚਣ ਲੱਗੇ ਆ।
ਹਾਂਜੀ।
ਇਹ ਦੋ ਮੱਝਾਂ ਹਰਿਆਣੇ ਚੋਂ ਲਿਆਏ ਸੀ?
ਹਾਂਜੀ, ਇਹ ਦੋ ਮੱਝਾਂ ਲਿਆਂਦੀਆਂ ਸੀ ਬਾਈ।
ਅੱਛਾ, ਇਹ ਉਦੋਂ ਅਸਰ ਕੱਟੀ ਲਿਆਂਦੀ ਸੀ ਜਾਂ ਸੂਈ ਵੀ ਝੋਟੀ?
ਨਹੀਂ, ਇਸ ਗੱਭਣ ਲਿਆਂਦੀ ਸੀ ਬਾਈ, ਸੂਣ ਵਾਲੀ ਸੀ ਬਸ, ਆਪਣੇ ਕੋਲੇ ਸੂਈ ਆ।
ਆਪਣੇ ਕੋਲ ਆ ਕੇ ਸੂਈ ਹੈ?
ਹਾਂ, ਦੋਨੇ ਮੱਝਾਂ ਹੀ ਆਪਣੇ ਕੋਲੇ ਸੂਈਆਂ।
ਅੱਛਾ, ਐਤਕੀ ਇਹਦਾ ਸੂਆ ਕਿੰਨਵਾਂ ਬਾਈ?
ਇਹਦਾ ਦੂਜਾ ਸੂਆ ਬਾਈ।
ਪਹਿਲੇ ਸੂਏ ਲਿਆਂਦੀ ਸੀ ਫਿਰ?
ਹਾਂ।
ਕਿੰਨਾ ਦੁੱਧ ਦਿੱਤਾ ਪਹਿਲੇ ਸੂਏ ਨੇ?
ਪਹਿਲੇ ਸੂਏ ਨੇ 16 ਕਿਲੋ ਦੁੱਧ ਦਿੱਤਾ ਬਾਈ।
16 ਕਿਲੋ ਦੁੱਧ ਇਹਦਾ ਤੁਸੀਂ ਪਹਿਲੇ ਸੂਏ ਚ ਹੋਇਆ?
ਹਾਂਜੀ।
ਅੱਛਾ, ਹੁਣ ਇਹ ਦੂਜਾ ਸੂਆ ਸੂਣ ਚ ਦਿਨ ਕਿੰਨੇ ਬਾਕੀ?
ਇਹ ਬਾਈ 1 ਤਰੀਕ ਨੂੰ ਦਿਨ ਪੂਰੇ।
ਇੱਕ ਨੂੰ ਦਿਨ ਪੂਰੇ ਹੋਣਗੇ, ਮਤਲਬ 3-4 ਦਿਨ ਰਹਿ ਗਏ ਦਿਨ ਪੂਰੇ ਹੋਣ ਚ ਨਾ। ਸੀਮਨ ਜਿਹੜਾ ਇਹਦੇ ਭਰਾਇਆ ਕੁਛ ਹੈ ਧਿਆਨ ਚ?
ਨਹੀਂ, ਸੀਮਨ ਬਾਈ ਆਮ ਹੀ ਆ, ਸਾਦਾ ਹੀ ਭਰਾਇਆ।
ਠੀਕ ਹੈ, ਉਹ ਮਤਲਬ ਕੋਈ ਬੁੱਲ ਕਿਹੜਾ?
ਸਰਕਾਰੀ ਸੀਮਨ ਜੀ। ਹਾਂ, ਨਹੀਂ ਉਹਦਾ।
ਠੀਕ ਹੈ, ਰੇਟ ਕੀ ਕਰਦੇ ਹੋ ਇਹਦਾ ਬਾਈ, ਕੀ ਡਿਮਾਂਡ?
ਰੇਟ ਬਾਈ ਫੋਨ ਤੇ ਹੀ ਕਰ ਲਾਂਗੇ ਇਹਦਾ।
ਇਹਦਾ ਰੇਟ ਫੋਨ ਤੇ ਰੱਖਾਂਗੇ। ਤੋਰ ਕੇ ਦਿਖਾ ਦਿੰਦੇ ਆ ਦੋਸਤੋ। ਢਾਂਚਾ ਦੇਖ ਲਓ ਝੋਟੀ ਦਾ, ਸਿੰਗ ਇਹਦਾ ਕੁੰਡਾ ਹੈ, ਲੰਬੀ ਇਹਦੀ ਬੂਥ ਹੈ। ਇਹ ਦੋ ਝੋਟੀਆਂ ਬਾਈ ਹੋਰੀ ਹਰਿਆਣੇ ਚੋਂ ਲਿਆਏ ਸੀ। ਇਸ ਵਾਰ ਇਹ ਝੋਟੀ ਇਹਨਾਂ ਨੇ ਵਿਕਾਊ ਕੀਤੀ ਹੈ। 16 ਕਿਲੋ ਵੀਰ ਦੇ ਦੱਸਣ ਮੁਤਾਬਕ ਇਹਨੇ ਪਹਿਲੇ ਸੂਏ 'ਚ ਦੁੱਧ ਪਿਆਇਆ ਹੈ। ਹਵਾਨਾ ਇੱਕ ਵਾਰ ਐਵੇਂ ਖੜੀ ਦਾ ਦੇਖਿਓ, ਫਿਰ ਇਹਨੂੰ ਤੋਰਾਂਗੇ ਵੀ ਆਪਾਂ, ਕਿਉਂਕਿ ਖੇਤੀਬਾੜੀ ਕਰਦੇ ਆ ਬਾਈ ਹੋਰੀ, ਪਸ਼ੂ ਪਾਲਣ ਦਾ ਕੰਮ ਵੈਸੇ ਨਾਲ ਆ ਤੇ ਪਸ਼ੂ ਓਪਰੇ ਬੰਦੇ ਤੋਂ ਡਰਦਾ ਰਹਿੰਦਾ ਹੈ। ਹਵਾਨਾ ਬੈਕ ਸਾਈਡ ਤੋਂ ਕਨਫਰਮ ਇੱਥੋਂ ਦਿਸਦਾ ਹੈ। ਜਿੰਨਾ ਚੰਗਾ ਹਵਾਨਾ ਹੈ ਉਨਾ ਹੀ ਚੰਗਾ ਥਣ ਦਾ ਸਾਈਜ਼ ਹੈ। ਮੈਂ ਵੈਸੇ ਬੈਕ ਸਾਈਡ ਤੋਂ ਹਵਾਨਾ ਤੁਹਾਨੂੰ ਦਿਖਾ ਰਿਹਾ ਸੀ, ਵੈਸੇ ਇਹਨੂੰ ਆਪਾਂ ਤੋਰਾਂਗੇ ਉਦੋਂ ਵੀ ਤੁਹਾਨੂੰ ਇਹਦਾ ਹਵਾਨਾ ਜਿਹੜਾ ਕਲੀਅਰ ਹੋ ਜਾਣਾ। ਖੋਲ ਲਾ ਵੀਰੇ ਇਹਨੂੰ ਤੋਰ ਕੇ ਆਪਾਂ। ਸੋ ਦੋਸਤੋ, ਤੋਰ ਕੇ ਤੁਹਾਨੂੰ ਦਿਖਾਉਣੇ ਆ। ਚੰਗੇ ਕੱਦ ਕਾਠ ਦੀ ਦੋਸਤੋ ਇਹ ਝੋਟੀ ਹੈ, ਪੂਰਾ ਇਹਦਾ ਵਜਨ ਹੈ। ਹਵਾਨਾ ਤੁਸੀਂ ਕਰਮ ਵਾਲੀ ਦਾ ਹੁਣ ਦੇਖ ਸਕਦੇ ਹੋ। ਥਣ ਸੋਹਣਾ ਸਾਈਜ਼ ਹੈ, ਇੱਕੋ ਜਿਹਾ ਥਣ ਹੈ। ਬਾਕੀ ਜੋ ਰੰਗ ਰੂਪ ਹੈ, ਜੋ ਸਟਰਕਚਰ ਹੈ, ਵੀਡੀਓ ਚੋਂ ਕਲੀਅਰ ਦਿਸਦਾ ਹੈ, ਆ ਕੇ ਤੁਸੀਂ ਕੋਲੋਂ ਦੇਖ ਲੈਣਾ। ਹੁਣ ਇਹਨੂੰ ਬਾਹਰ ਜਦੋਂ ਇਹ ਤੁਰਦੀ ਹੈ ਤਾਂ ਇਹਦਾ ਸਟਰਕਚਰ, ਥਣ ਹਵਾਨਾ ਦੇਖੋ। ਤੁਰੀ ਜਾਣ ਦੇ ਬਾਈ, ਕੋਈ ਗੱਲ ਨਹੀਂ, ਅੱਗੇ ਨੂੰ ਲਈ ਚੱਲੀ ਸੀ।
ਨਗ ਤਾਂ ਇੱਕ ਹੀ ਦਿਖਾਉਣਾ ਦੋਸਤੋ, ਪਰ ਝੋਟੀ ਚੰਗੇ ਵਜਨ ਦੀ, ਸੋਹਣੇ ਹਵਾਨੇ ਦੀ ਹੈ। ਦੁੱਧ ਤੁਸੀਂ ਕਿੰਨਾ ਚੋਲੋਗੇ ਤੁਹਾਡੀ ਸੇਵਾ ਹੈ, ਪਰ ਜੋ ਚੀਜ਼ ਹੈ ਉਹ ਵੀਡੀਓ 'ਚੋਂ ਤੁਸੀਂ ਹੁਣ ਦੇਖ ਲਓ ਇੱਕ ਵਾਰ। ਜਾਣ ਦੇ ਹੋਰ ਅੱਗੇ ਨੂੰ ਬਾਈ, ਇੱਧਰੋਂ ਵਾਪਸ ਮੁੜਦਿਆਂ ਥੋੜਾ ਭੱਜੂਗੀ। ਹਜੇ ਪੁੜੇ ਨਵਾਉਣੇ ਸ਼ੁਰੂ ਕੀਤੇ ਆ, 1 ਤਰੀਕ ਨੂੰ ਵੈਸੇ ਦੇ ਦਿਨ ਪੂਰੇ ਹੁੰਦੇ ਆ। ਹਵਾਨਾ ਜਿਹੜਾ ਉਹ ਪੂਰਾ ਭਰੀ ਬੈਠੀ ਆ, ਹੋ ਸਕਦਾ ਕੋਈ ਪੂਰੇ ਜੇ ਦਿਨਾਂ ਤੇ ਸੂਪੇ ਤੇ ਜਾਂ 2 ਦਿਨ ਵੱਧ ਲੈ ਜੇ, ਬਾਅਦ ਦੀ ਗੱਲ ਹੈ। ਫਿਲਹਾਲ ਦਾ ਜਿਹੜਾ ਰੁੱਖ ਹੈ ਉਹ ਤੁਸੀਂ ਹੁਣ ਵੀਡੀਓ 'ਚੋਂ ਇਹਦਾ ਦੇਖ ਲਿਆ ਵੀਰੇ ਵਾਪਸ। ਦੋਸਤੋ ਕੋਸ਼ਿਸ਼ ਹੈ ਵੀ ਦੋਨਾਂ ਪਾਸਿਓਂ ਤੁਹਾਨੂੰ ਇਹਦਾ ਮੈਂ ਥਣ ਹਵਾਨਾ ਦਿਖਾ ਸਕਾਂ। ਬਾਕੀ ਸਿੰਗ ਨੈਚੁਰਲੀ ਹੈ, ਕੋਈ ਸਿੰਗ ਬਣਾਇਆ ਨਹੀਂ ਬਾਈ ਹੋਰਿਆਂ ਨੇ, ਕੁਦਰਤੀ ਤੌਰ ਤੇ ਜਿੱਦਾਂ ਸਿੰਗ ਮੁੜਦਾ ਉਸੇ ਤਰ੍ਹਾਂ ਨਾਲ ਮੁੜਿਆ ਹੋਇਆ। ਲਿਆਇਓ ਵੀਰੇ ਵਾਪਸ ਇਹਨੂੰ। ਸੋ ਇਹ ਮੱਝ ਦੋਸਤੋ, ਇਹ ਝੋਟੀ ਦੂਜਾ ਸੂਆ ਸੂੰਦੀ ਬਾਈ ਹੋਰਿਆਂ ਕੋਲ ਵਿਕਾਊ ਹੈ। ਮੇਨ ਕਿੱਤਾ ਖੇਤੀਬਾੜੀ ਹੈ, ਪਰ ਸ਼ੌਂਕ ਰੱਖਦੇ ਆ ਪਸ਼ੂਆਂ ਦਾ, ਉਹਦੇ ਕਰਕੇ ਹੀ ਹਰਿਆਣੇ ਚੋਂ ਲਿਆਏ ਸੀ। ਨਗ ਖੈਰ ਹੁਣ ਬਰਾਂਡਾ ਸਾਰਾ ਭਰਿਆ ਹੋਇਆ, ਵੱਧ ਵੀ ਹੋ ਗਏ ਆ ਕਮਰੇ ਦੇ ਵਿੱਚ। ਸੋ ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਦੋਸਤੋ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਤੁਸੀਂ ਕਾਲ ਕਰ ਸਕਦੇ ਹੋ। ਮਿਹਰਬਾਨੀ।